ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਲੀਨ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ True Crime Case ਦੇ ਵਿੱਚ, ਜਿੱਥੇ ਅਸੀਂ ਤੁਹਾਨੂੰ ਸੁਣਾਵਾਂਗੇ ਕ੍ਰਾਈਮ ਨਾਲ ਰਿਲੇਟਡ ਬਹੁਤ ਸਾਰੀਆਂ ਕਹਾਣੀਆਂ ਜੋ ਤੁਹਾਨੂੰ ਪਸੰਦ ਆਉਣਗੀਆਂ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਤੁਹਾਨੂੰ ਬੇਨਤੀ ਹੈ ਕਿ ਪਲੀਜ਼ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਇੱਕ ਲਾਈਕ, ਇੱਕ ਸਬਸਕ੍ਰਾਈਬ ਸਾਨੂੰ ਮੋਟੀਵੇਟ ਕਰੇਗਾ ਕਿ ਅਸੀਂ ਆਪਣੇ ਕੰਮ ਨੂੰ ਹੋਰ ਬਿਹਤਰ ਢੰਗ ਨਾਲ ਤੁਹਾਡੇ ਸਾਹਮਣੇ ਪੇਸ਼ ਕਰ ਸਕੀਏ। ਸੋ ਜ਼ਿਆਦਾ ਦੇਰ ਨਾ ਕਰਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇਹ ਕਹਾਣੀ ਹੈ ਇੱਕ ਆਰਮੀ ਦੇ ਜਵਾਨ ਦੀ, ਜਿਸ ਨੂੰ ਇੱਕ ਕੁੜੀ ਦੇ ਨਾਲ ਪਿਆਰ ਹੋ ਜਾਂਦਾ ਹੈ ਤੇ ਦੋਨੋਂ ਇੱਕ ਦੂਸਰੇ ਦੇ ਨਾਲ ਬਹੁਤ ਵਧੀਆ ਢੰਗ ਨਾਲ ਆਪਣਾ ਸਮਾਂ ਜੋ ਬਿਤਾ ਰਹੇ ਹੁੰਦੇ ਹੈ। ਦੋ ਸਾਲ ਬਾਅਦ ਅਚਾਨਕ ਉਹਨਾਂ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਜਾਂਦੀ ਹੈ। ਇਹ ਕਹਾਣੀ ਦੋ ਅਗਸਤ ਰਾਤ ਸਾਢੇ ਅੱਠ ਵਜੇ ਤੋਂ ਸ਼ੁਰੂ ਹੁੰਦੀ ਹੈ। ਨਾਗਪੁਰ 'ਚ ਰਹਿਣ ਵਾਲੀ ਜਯੋਤਸਨਾ ਪ੍ਰਕਾਸ਼, ਜਿਸ ਦੀ ਉਮਰ ਕਰੀਬ ਤੀਹ ਸਾਲ, ਨਾਗਪੁਰ ਸ਼ਹਿਰ ਦੇ ਵਿੱਚ ਆਟੋਮੋਬਾਈਲ ਸ਼ੋਰੂਮ 'ਚ ਕੰਮ ਕਰਦੀ ਸੀ। ਆਪਣੀ ਇੱਕ ਕੋਲੀਗ ਦੋਸਤ ਦੇ ਨਾਲ ਇੱਕ ਪੀਜੀ ਦੇ ਵਿੱਚ ਉੱਥੇ ਹੀ ਰਿਹਾ ਕਰਦੀ ਸੀ। ਦੋ ਸਾਲ ਪਹਿਲਾਂ ਜਦੋਂ ਜਯੋਤਸਨਾ ਨਾਗਪੁਰ ਰਹਿਣ ਦੇ ਦੌਰਾਨ ਇੱਕ ਨੌਜਵਾਨ ਨੂੰ ਮਿਲਦੀ ਹੈ ਤਾਂ ਹੌਲੀ-ਹੌਲੀ ਉਹਨਾਂ ਦੀ ਜੋ ਦੋਸਤੀ ਹੈ ਉਹ ਪਿਆਰ ਵਿੱਚ ਬਦਲ ਜਾਂਦੀ ਹੈ। ਬਾਅਦ 'ਚ ਪਤਾ ਚੱਲਦਾ ਹੈ ਕਿ ਉਸ ਨੌਜਵਾਨ ਦਾ ਨਾਮ ਅਜੇ ਵਾਨਖੇੜੇ ਹੈ। ਅਜੇ ਵਾਨਖੇੜੇ ਆਰਮੀ ਦਾ ਇੱਕ ਜਵਾਨ। ਇਤਫਾਕ ਦੇ ਨਾਲ ਉਹਦੀ ਪੋਸਟਿੰਗ ਸੀਗੀ ਜੋ ਉਹ ਨਾਗਾਲੈਂਡ ਵਿੱਚ ਸੀ। ਉਹਦੀ ਪੋਸਟਿੰਗ ਇੱਕ ਫਾਰਮੇਸੀ ਡਿਪਾਰਟਮੈਂਟ ਵਿੱਚ ਸੀਗੀ। ਆਰਮੀ ਵਿੱਚ ਵੀ ਮੈਡੀਕਲ ਡਾਕਟਰ, ਇਹ ਸਾਰੀਆਂ ਚੀਜ਼ਾਂ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਹੁੰਦੀਆਂ ਹੈ। ਤਾਂ ਜਦੋਂ ਨਾਗਾਲੈਂਡ ਵਿੱਚ ਉਹਦੀ ਪੋਸਟਿੰਗ ਸੀ ਤਾਂ ਉਹ ਜਦੋਂ ਛੁੱਟੀ ਮਿਲਦੀ ਅਜੇ ਵਾਨਖੇੜੇ ਨੂੰ ਤਾਂ ਉਹ ਨਾਗਪੁਰ ਆਉਂਦਾ। ਫਿਰ ਜਯੋਤਸਨਾ ਅਤੇ ਅਜੇ ਦੋਨੋਂ ਇਕੱਠਿਆਂ ਬਹੁਤ ਸਮਾਂ ਬਿਤਾਉਂਦੇ। ਜਦੋਂ ਉਹ ਨਾਗਾਲੈਂਡ ਹੁੰਦਾ ਤਾਂ ਉਹ ਫੋਨ ਕਰਦਾ ਜਯੋਤਸਨਾ ਨੂੰ, ਤਾਂ ਉਹਨਾਂ 'ਚ ਬਹੁਤ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ। ਲੇਕਿਨ ਇਹ ਜੋ ਸਾਰੀਆਂ ਗੱਲਾਂ ਦਾ ਸਿਲਸਿਲਾ ਸੀ ਉਹ ਅਠਾਈ ਅਗਸਤ ਦੀ ਰਾਤ ਅਚਾਨਕ ਟੁੱਟ ਜਾਂਦਾ। ਅਠਾਈ ਅਗਸਤ ਯਾਨੀ ਕਿ ਅਕਤੂਬਰ ਦਾ ਮਹੀਨਾ, ਲਗਭਗ ਪੌਣੇ ਦੋ ਪੌਣੇ ਮਹੀਨੇ ਪਹਿਲਾਂ ਦੀ ਹੀ ਗੱਲ ਆ। ਰਾਤ ਦੇ ਸਾਢੇ ਅੱਠ ਵਜੇ ਸੀ ਅਤੇ ਜਯੋਤਸਨਾ ਆਪਣੀ ਜੋ ਉਹਦੀ ਰੂਮਮੇਟ ਸੀਗੀ ਉਹਦੇ ਨਾਲ ਪੀਜੀ 'ਚ ਬੈਠੀ ਹੋਈ ਸੀ। ਤਾਂ ਉਦੋਂ ਹੀ ਜਯੋਤਸਨਾ ਦੇ ਮੋਬਾਈਲ 'ਤੇ ਇੱਕ ਫੋਨ ਕਾਲ ਆਉਂਦੀ ਹੈ। ਇਹ ਫੋਨ ਕਾਲ ਹੁੰਦੀ ਹੈ ਜਿਹੜੀ ਅਜੇ ਵਾਨਖੇੜੇ ਦੀ ਮਾਂ ਦੇ ਮੋਬਾਈਲ ਦੇ ਨੰਬਰ ਤੋਂ ਆਉਂਦੀ ਹੈ। ਅਜੇ ਦੇ ਨਾਲ ਜਯੋਤਸਨਾ ਦਾ ਜਿੱਦਾਂ ਪਿਆਰ ਸੀਗਾ ਤਾਂ ਉਹਨਾਂ ਨੂੰ ਇੱਕ ਦੂਸਰੇ ਦੀ ਮਾਂ ਦਾ ਨੰਬਰ ਜਾਂ ਕਹਿ ਲਓ ਘਰਦਿਆਂ ਦੇ ਨੰਬਰ ਪਤਾ ਹੀ ਸੀਗੇ। ਤਾਂ ਉਹਦੀ ਮਾਂ ਦੇ ਨੰਬਰ ਤੋਂ ਜਿੱਦਾਂ ਫੋਨ ਆਉਂਦਾ ਹੈ ਤਾਂ ਉਹ ਫੋਨ ਚੱਕਦੀ ਹੈ। ਤਾਂ ਅੱਗੋਂ ਅਜੇ ਕਹਿੰਦਾ ਹੈ ਕਿ ਚਲੋ ਅੱਜ ਆਪਾਂ ਬਾਹਰ ਡਿਨਰ ਕਰਦੇ ਹਾਂ। ਤਾਂ ਜਯੋਤਸਨਾ ਸੀਗੀ ਉਹ ਬਹੁਤ ਖੁਸ਼ ਹੋ ਜਾਂਦੀ ਹੈ, ਕਿਉਂਕਿ ਉਹਨੂੰ ਪਤਾ ਸੀਗਾ ਕਿ ਅਜੇ ਜਿਹੜਾ ਇਹਨੂੰ ਛੁੱਟੀ ਬਹੁਤ ਘੱਟ ਮਿਲਦੀ ਹੈ, ਕਿਉਂਕਿ ਨਾਗਪੁਰ ਵਿੱਚ ਇਹਦੀ ਪੋਸਟਿੰਗ ਆ ਤਾਂ ਇੰਨੀ ਛੁੱਟੀ ਨਹੀਂ ਮਿਲਦੀ, ਉਹ ਡਿਊਟੀ 'ਤੇ ਜ਼ਿਆਦਾ ਰਹਿੰਦਾ। ਤਾਂ ਜਦੋਂ ਆਉਂਦਾ, ਉਸ ਤੋਂ ਬਾਅਦ ਜਯੋਤਸਨਾ ਨੂੰ ਆਪਣੇ ਨਾਲ ਲੈ ਕੇ ਤਾਂ ਇੱਧਰ ਉੱਧਰ ਘੁੰਮਦੇ ਫਿਰਦੇ। ਤਾਂ ਇੱਕ ਖਾਸ ਪੁਆਇੰਟ ਸੀਗਾ ਜਿੱਥੇ ਅਜੇ ਨੇ ਇਸ ਵਾਰੀ ਜਯੋਤਸਨਾ ਨੂੰ ਬੁਲਾਇਆ। ਦੋਵੇਂ ਜਣੇ ਇਕੱਠੇ ਰਹੇ, ਰਾਤ ਬੀਤੀ, ਅਠਾਈ ਤੋਂ ਉਨੱਤੀ ਅਗਸਤ ਹੋ ਗਈ, ਪਰ ਉਹ ਜਯੋਤਸਨਾ ਆਪਣੀ ਪੀਜੀ 'ਚ ਵਾਪਸ ਨਹੀਂ ਆਈ। ਤਾਂ ਹੁੰਦਾ ਕੀ ਹੈ, ਜਯੋਤਸਨਾ ਕਦੀ ਵੀ ਅਗਰ ਬਾਹਰ ਜਾਂਦੀ ਤਾਂ ਉਹ ਆਪਣੀ ਜੋ ਉਹਦੀ ਰੂਮਮੇਟ ਸੀਗੀ ਉਹਨੂੰ ਫੋਨ ਕਰਕੇ ਜ਼ਰੂਰ ਦੱਸਦੀ ਕਿ ਉਹ ਥੋੜ੍ਹਾ ਲੇਟ ਹੋ ਜਾਏਗੀ ਜਾਂ ਫਿਰ ਉਹ ਨਹੀਂ ਆਏਗੀ, ਪਰ ਐਵੇਂ ਕਦੀ ਹੋਇਆ ਨਹੀਂ ਸੀ ਕਿ ਉਹ ਵਾਪਸ ਨਾ ਆਈ ਹੋਵੇ। ਤਾਂ ਦੇਰ ਰਾਤ ਅਠਾਈ ਅਗਸਤ ਨੂੰ ਜਦੋਂ ਨਹੀਂ ਵਾਪਸ ਆਈ ਤਾਂ ਉਹਦੀ ਦੋਸਤ ਨੂੰ ਫਿਕਰ ਹੋਈ। ਤਾਂ ਉਹਦੀ ਦੋਸਤ ਨੇ ਜਯੋਤਸਨਾ ਦੇ ਫੋਨ 'ਤੇ ਜੋ ਕਾਲ ਕੀਤੀ, ਘੰਟੀ ਵੱਜ ਰਹੀ ਸੀ, ਲੇਕਿਨ ਜੋ ਜਯੋਤਸਨਾ ਸੀਗੀ ਉਹ ਫੋਨ ਨਹੀਂ ਚੱਕਿਆ ਉਹਨੇ। ਹਾਲਾਂਕਿ ਐਵੇਂ ਕਦੀ ਹੋਇਆ ਨਹੀਂ ਕਿ ਉਹ ਆਪਣੀ ਦੋਸਤ ਦਾ ਫੋਨ ਨਾ ਚੱਕੇ ਅਗਰ ਉਹ ਬਾਹਰ ਏ ਤਾਂ। ਐਵੇਂ ਵੇਖਦਿਆਂ ਵੇਖਦਿਆਂ ਸਵੇਰ ਹੋ ਗਈ। ਤਾਂ ਜਦੋਂ ਵਾਪਸ ਨਹੀਂ ਆਈ ਤਾਂ ਉਹਦੀ ਦੋਸਤ ਨੂੰ ਬੜੀ ਚਿੰਤਾ ਹੋਈ। ਤਾਂ ਉਹਨੇ ਕੀ ਕੀਤਾ, ਜਿੱਥੇ ਜਯੋਤਸਨਾ ਕੰਮ ਕਰਦੀ ਸੀ ਜਿਹੜੇ ਸ਼ੋਰੂਮ 'ਚ, ਉੱਥੇ ਜਾ ਕੇ ਪਤਾ ਕੀਤਾ ਕਿ ਜਯੋਤਸਨਾ ਆਈ ਹੈ ਕੰਮ 'ਤੇ। ਤਾਂ ਉਹਨਾਂ ਨੇ ਕਿਹਾ ਕਿ ਉਹ ਅੱਜ ਕੰਮ 'ਤੇ ਨਹੀਂ ਆਈ। ਸਵੇਰ ਤੋਂ ਸ਼ਾਮ ਹੋ ਗਈ, ਪਰ ਜਯੋਤਸਨਾ ਦੀ ਕੋਈ ਖਬਰ ਨਹੀਂ ਸੀ। ਤਾਂ ਹੁਣ ਉਹਦੀ ਜੋ ਪੀਜੀ 'ਚ ਰੂਮਮੇਟ ਸੀਗੀ ਉਹ ਪਰੇਸ਼ਾਨ ਹੋ ਗਈ। ਤਾਂ ਉਹਨੇ ਕੀ ਕੀਤਾ ਕਿ ਉਹਨੇ ਉਹਦੇ ਘਰ ਵਾਲਿਆਂ ਨੂੰ ਪਹਿਲੀ ਵਾਰੀ ਫੋਨ ਕੀਤਾ, ਕਿਉਂਕਿ ਐਮਰਜੈਂਸੀ ਦੇ ਟਾਈਮ ਆਪਾਂ ਇੱਕ ਦੂਸਰੇ ਦੇ ਘਰ ਵਾਲਿਆਂ ਦੇ ਨੰਬਰ ਰੱਖਦੇ ਹੀ ਹਾਂ। ਤਾਂ ਉਹਦੇ ਕੋਲ ਵੀ ਉਹਦੀ ਮਾਂ ਦਾ ਨੰਬਰ ਸੀਗਾ। ਤਾਂ ਉਹਨੇ ਫੋਨ ਕੀਤਾ ਕਿ ਐਵੇਂ ਐਵੇਂ ਹੋਇਆ ਹੈ ਕਿ ਜਯੋਤਸਨਾ ਕੱਲ੍ਹ ਰਾਤ ਸਾਢੇ ਅੱਠ ਵਜੇ ਬਾਹਰ ਗਈ ਸੀ, ਪਰ ਉਹ ਵਾਪਿਸ ਨਹੀਂ ਆਈ। ਉਹਦੇ ਮੋਬਾਈਲ 'ਤੇ ਮੈਂ ਬਹੁਤ ਵਾਰੀ ਕਾਲ ਕੀਤੀ, ਲੇਕਿਨ ਉਹਨੇ ਨਹੀਂ ਚੱਕੀ। ਅੱਜ ਉਹ ਕੰਮ 'ਤੇ ਵੀ ਨਹੀਂ ਗਈ। ਇਹ ਸਾਰੀ ਗੱਲ ਸੁਣ ਕੇ ਉਹਦੇ ਘਰ ਵਾਲੇ ਬਹੁਤ ਘਬਰਾ ਗਏ। ਬਾਦਾਵਾਸ ਨਾਗਪੁਰ ਪਹੁੰਚਦੇ ਨੇ। ਉੱਥੇ ਜਾ ਕੇ ਉਹਦੇ ਘਰ ਵਾਲੇ ਪੁਲਿਸ ਸਟੇਸ਼ਨ 'ਚ ਜਾਂਦੇ ਨੇ, ਜਿੱਥੇ ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਾਉਂਦੇ ਨੇ। ਤੀਹ ਤੀਹ ਸਾਲ ਦੀ ਜਯੋਤਸਨਾ ਦੀ ਜਦੋਂ ਪੁਲਿਸ ਵਾਲੇ ਰਿਪੋਰਟ ਲਿਖਦੇ ਨੇ ਤਾਂ ਪੁਲਿਸ ਵਾਲੇ ਇੰਨੀ ਛੇਤੀ, ਤੁਹਾਨੂੰ ਪਤਾ ਹੀ ਹੈ ਐਵੇਂ ਦੇ ਕੇਸਾਂ 'ਚ ਕਦੇ ਕੁਝ ਕਰਦੇ ਨੇ। ਤਾਂ ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਤੁਹਾਡੀ ਕੁੜੀ ਬਾਲਗ ਹੈ, ਸਮਝਦਾਰ ਹੈ, ਪੜ੍ਹੀ ਲਿਖੀ ਹੈ, ਉਹ ਕਿਸੇ ਦੋਸਤ ਦੇ ਨਾਲ ਹੋ ਸਕਦਾ ਬਾਹਰ ਗਈ ਹੋਵੇ, ਤਾਂ ਵਾਪਸ ਆ ਜਾਏਗੀ। ਘਰ ਵਾਲਿਆਂ ਨੂੰ ਇਹ ਸੀਗਾ ਕਿ ਜਯੋਤਸਨਾ ਐਵੇਂ ਕਦੇ ਨਹੀਂ ਕਰਦੀ, ਉਹਦਾ ਮੋਬਾਈਲ ਵੱਜਦਾ ਪਿਆ ਲੇਕਿਨ ਉਹ ਚੱਕ ਨਹੀਂ ਰਹੀ। ਉਹ ਪੁਲਿਸ ਨੂੰ ਵਾਰ-ਵਾਰ ਦਬਾਅ ਬਣਾਉਂਦੀ ਹੈ ਪੁਲਿਸ ਵਾਲਿਆਂ 'ਤੇ ਕਿ ਤੁਸੀਂ ਕੋਈ ਕਾਰਵਾਈ ਕਰੋ, ਤੁਸੀਂ ਪਤਾ ਲਾਓ ਕਿ ਉਹ ਕਿੱਥੇ ਹੈ। ਐਵੇਂ ਕਰਦਿਆਂ ਕਰਦਿਆਂ ਵੀਹ ਦਿਨ ਬੀਤ ਜਾਂਦੇ ਨੇ। ਅਠਾਈ ਅਗਸਤ ਤੋਂ ਬਾਅਦ ਹੁਣ ਕਰੀਬ ਵੀਹ ਸਤੰਬਰ ਦੀ ਤਾਰੀਖ ਆ ਜਾਂਦੀ ਹੈ, ਪਰ ਜਯੋਤਸਨਾ ਦਾ ਕੋਈ ਸੁਰਾਗ ਨਹੀਂ ਮਿਲਦਾ। ਇੱਧਰ ਜਯੋਤਸਨਾ ਦੇ ਘਰ ਵਾਲੇ ਲਗਾਤਾਰ ਉਹਨੂੰ ਲੱਭ ਰਹੇ ਸੀ ਔਰ ਫਿਕਰ ਹੋ ਰਹੀ ਸੀ ਉਹਨਾਂ ਨੂੰ ਉਹਦੀ। ਜਿਵੇਂ ਜਿਵੇਂ ਟਾਈਮ ਨਿਕਲਦਾ ਜਾਂਦਾ ਹੈ ਤਾਂ ਘਰ ਵਾਲਿਆਂ ਦੀ ਫਿਕਰ ਹੋਰ ਵੱਧਦੀ ਜਾਂਦੀ ਹੈ। ਹੁਣ ਵੀਹ ਦਿਨ ਹੋ ਗਏ ਸੀ, ਤਾਂ ਉਹ ਜਿਹੜਾ ਪਹਿਲਾਂ ਉਹਨੂੰ ਫੋਨ ਕਰਦੇ ਸੀਗੇ, ਫੋਨ ਦੀ ਘੰਟੀ ਵੱਜਦੀ ਸੀਗੀ, ਹੁਣ ਉਹ ਵੀ ਵੱਜਣੀ ਬੰਦ ਹੋ ਗਈ। ਪਹਿਲਾਂ ਤਾਂ ਉਹਨਾਂ ਨੂੰ ਲੱਗਦਾ ਸੀ ਕਿਤੇ ਨਾ ਕਿਤੇ ਕਿ ਸਾਨੂੰ ਉਹ ਕਾਲ ਕਰੇਗੀ ਜਾਂ ਕੋਈ ਮੈਸੇਜ ਕਰੇਗੀ ਜਾਂ ਹੋ ਸਕਦਾ ਵਾਪਸ ਆ ਜਾਏ, ਲੇਕਿਨ ਜਦੋਂ ਵੀਹ ਦਿਨ ਹੋ ਗਏ ਕੁਛ ਨਹੀਂ ਹੋਇਆ, ਤਾਂ ਫਿਰ ਉਹ ਦੁਬਾਰਾ ਪੁਲਿਸ ਦੇ ਕੋਲ ਜਾਂਦੇ ਆ ਔਰ ਉਹਨਾਂ ਨੂੰ ਜਾ ਕੇ ਫਿਰ ਕਹਿੰਦੇ ਆ ਕਿ ਤੁਸੀਂ ਸਾਡੀ ਕੁੜੀ ਨੂੰ ਲੱਭਣ ਲਈ ਪਲੀਜ਼ ਸਾਡੀ ਮਦਦ ਕਰੋ। ਹੁਣ ਇਸ ਵਾਰੀ ਪੁਲਿਸ ਵਾਲਿਆਂ ਨੂੰ ਲੱਗਦਾ ਹੈ ਕਿ ਵੀਹ ਦਿਨ ਹੋ ਗਏ, ਹੁਣ ਸਾਨੂੰ ਕੁਛ ਕਰਨਾ ਚਾਹੀਦਾ। ਤਾਂ ਘਰ ਵਾਲੇ ਕਹਿੰਦੇ ਕਿ ਸਾਨੂੰ ਸ਼ੱਕ ਹੈ ਕਿ ਸਾਡੀ ਕੁੜੀ ਨੂੰ ਕਿਡਨੈਪ ਕੀਤਾ ਗਿਆ ਹੈ। ਪੁਲਿਸ ਨੂੰ ਵੀ ਲੱਗਿਆ ਕਿ ਲੜਕੀ ਬਾਲਿਗ, ਜਵਾਨ, ਪੜ੍ਹੀ ਲਿਖੀ ਹੈ, ਤਾਂ ਹੋ ਸਕਦਾ ਹੈ ਕਿ ਕੋਈ ਕਿਡਨੈਪਿੰਗ ਦਾ ਮਾਮਲਾ ਹੋਵੇ। ਕੱਲ੍ਹ ਨੂੰ ਕੋਈ ਹਾਈ ਪ੍ਰੋਫਾਈਲ ਕੇਸ ਨਿਕਲ ਗਿਆ ਤਾਂ ਪੁਲਿਸ ਦੀ ਤਾਂ ਜੋ ਪਹਿਲਾਂ ਹੀ ਤਸਵੀਰ ਲੋਕਾਂ ਦੇ ਸਾਹਮਣੇ ਇੰਨੀ ਮਾੜੀ ਹੈ, ਤਾਂ ਇਹ ਨਾ ਹੋਏ ਕਿ ਹੋਰ ਖਰਾਬ ਹੋ ਜੇ। ਤਾਂ ਇਸ ਤਰ੍ਹਾਂ ਪੁਲਿਸ ਨੇ ਦਬਾਅ 'ਚ ਆ ਕੇ ਕਿਡਨੈਪਿੰਗ ਦਾ ਜੋ ਕੇਸ ਸੀਗਾ ਵੀਹ ਦਿਨ ਬਾਅਦ ਉਹ ਦਰਜ ਕਰ ਲਿਆ। ਹੁਣ ਪੁਲਿਸ ਨੇ ਜੋ ਆਪਣੀ ਤਫਤੀਸ਼ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਜਯੋਤਸਨਾ ਦੇ ਜਿਹੜੇ ਮੋਬਾਈਲ ਦੀ ਲੋਕੇਸ਼ਨ ਸੀਗੀ ਉਹ ਵੀਹ ਦਿਨ ਪਹਿਲਾਂ ਦੀ ਪਤਾ ਕੀਤੀ ਕਿ ਉਹ ਕਿੱਥੇ ਹੈ, ਪਰ ਕੁਛ ਨਹੀਂ ਹੋਇਆ। ਹੁਣ ਪੁਲਿਸ ਨੇ ਪਤਾ ਕਰਨਾ ਸ਼ੁਰੂ ਕੀਤਾ ਤਾਂ ਬੜੀ ਅਜੀਬ ਜਿਹੀ ਚੀਜ਼ ਦੇਖੀ ਕਿ ਮੋਬਾਈਲ ਦੇ ਪੈਟਰਨ ਦੇ ਕਾਲ ਤੇ ਲੋਕੇਸ਼ਨ ਵੇਖਿਆ ਜਦੋਂ ਉਹਨਾਂ ਨੇ ਅਠਾਈ ਅਗਸਤ, ਤਾਂ ਉਹ ਨਾਗਪੁਰ 'ਚ ਸੀਗੀ ਉਹਦੀ ਲੋਕੇਸ਼ਨ। ਉਨੱਤੀ ਅਗਸਤ ਨੂੰ ਫਿਰ ਉਹ ਪੁਣੇ, ਤੀਹ ਅਗਸਤ ਨੂੰ ਉਹ ਮਹਾਰਾਸ਼ਟਰਾ ਦੀ, ਐਵੇਂ ਉਹ ਅਲੱਗ-ਅਲੱਗ ਸ਼ਹਿਰਾਂ ਦੀ ਹੀ ਸੀਗੀ ਜੋ ਵਿਖਾ ਰਿਹਾ ਸੀ ਲਗਾਤਾਰ। ਪੁਲਿਸ ਨੂੰ ਲੱਗਿਆ ਕਿ ਸ਼ਾਇਦ ਉਹ ਘੁੰਮਣ ਗਈ ਹੋਣੀ ਹੈ, ਪਰ ਇੱਥੇ ਇੱਕ ਅਜੀਬ ਜਿਹੀ ਚੀਜ਼ ਸੀਗੀ ਕਿ ਅਗਰ ਉਹ ਘੁੰਮਣ ਗਈ ਸੀ ਤਾਂ ਉਹਨੇ ਆਪਣੇ ਪਰਿਵਾਰ ਨੂੰ ਕੰਟੈਕਟ ਕਿਉਂ ਨਹੀਂ ਕੀਤਾ, ਜਦੋਂ ਕਿ ਉਹਨਾਂ ਦਾ ਪਰਿਵਾਰ ਲਗਾਤਾਰ ਉਹਨੂੰ ਫੋਨ ਕਰੀ ਜਾ ਰਿਹਾ ਸੀ। ਤਾਂ ਇੱਥੋਂ ਪੁਲਿਸ ਦੀ ਪਰੇਸ਼ਾਨੀ ਸੀਗੀ ਜੋ ਵੱਧਦੀ ਹੈ। ਲੋਕੇਸ਼ਨ ਅਲੱਗ-ਅਲੱਗ ਜਗ੍ਹਾ ਦੀ ਸੀ, ਅਲੱਗ-ਅਲੱਗ ਡਿਸਟ੍ਰਿਕਟ, ਸ਼ਹਿਰ ਔਰ ਖੁਦ ਦਾ ਪਤਾ ਨਹੀਂ। ਪੁਲਿਸ ਨੇ ਇੱਧਰ ਉੱਧਰ ਪਤਾ ਕੀਤਾ, ਸ਼ਹਿਰ ਦੇ ਨੇੜੇ ਪੁੱਛਿਆ ਕਿ ਕੋਈ ਲਵਾਰਿਸ ਲਾਸ਼ ਜਾਂ ਕੋਈ ਗੁੰਮਸ਼ੁਦਾ ਲੜਕੀ ਦੀ ਲੜਕੀ ਦਾ ਕੋਈ ਪਤਾ ਹੋਏ ਕਿਸੇ ਨੂੰ, ਬਟ ਨਹੀਂ, ਪੁਲਿਸ ਦੇ ਹੱਥ ਹਰ ਪਾਸਿਓਂ ਖਾਲੀ ਸੀ। ਤੇ ਉੱਧਰੋਂ ਦੂਸਰੀ ਸਾਈਡ ਤੋਂ ਪਰਿਵਾਰ ਵਾਲਿਆਂ ਦਾ ਦਬਾਅ ਸੀਗਾ ਜੋ ਵੱਧਦਾ ਜਾ ਰਿਹਾ ਸੀ ਪੁਲਿਸ 'ਤੇ ਦਿਨੋਂ ਦਿਨ, ਕਿਉਂਕਿ ਜਿਵੇਂ ਜਿਵੇਂ ਦਿਨ ਬੀਤ ਰਹੇ ਸਨ ਉਵੇਂ ਉਵੇਂ ਉਹਨਾਂ ਦੀ ਆਸ ਖਤਮ ਹੋ ਰਹੀ ਸੀ। ਕਿਉਂਕਿ ਜਿਹੜਾ ਕਿਡਨੈਪਿੰਗ ਦਾ ਕੇਸ ਹੁੰਦਾ ਹੈ ਉਹ 'ਚ ਸਭ ਤੋਂ ਜ਼ਿਆਦਾ ਖਤਰਾ ਇਸੇ ਗੱਲ ਦਾ ਹੁੰਦਾ ਹੈ ਕਿ ਅਗਰ ਤੁਸੀਂ ਸਾਹਮਣੇ ਵਾਲੇ ਨੂੰ ਟਾਈਮ 'ਤੇ ਨਾ ਛੁਡਾ ਪਾਏ ਤਾਂ ਉਹਨੂੰ ਜਾਨ ਦਾ ਖਤਰਾ ਹੁੰਦਾ ਹੈ, ਕਿਉਂਕਿ ਕਿਡਨੈਪਿੰਗ ਦੇ ਕੇਸ ਦੇ ਜ਼ਿਆਦਾ ਦਿਨ ਤੱਕ ਕਿਸੇ ਵੀ ਜਿੰਦਾ ਇਨਸਾਨ ਨੂੰ ਬੰਧਕ ਬਣਾ ਕੇ ਰੱਖਣਾ ਸਭ ਤੋਂ ਮੁਸ਼ਕਿਲ ਕੰਮ ਆ।
ਤਾਂ ਇਸ ਤੋਂ ਬਾਅਦ ਹੈ ਜੋ ਪੁਲਿਸ ਹੈ ਉਹ ਕਾਲ ਡਿਟੇਲ ਵੇਖਦੀ ਹੈ ਜਯੋਤਸਨਾ ਦੀ, ਤਾਂ ਕਿ ਜੋ ਕਿਸੇ ਦੁਸ਼ਮਣੀ ਵਗੈਰਾ ਦਾ ਕੋਈ ਐਂਗਲ ਸਾਹਮਣੇ ਆ ਸਕੇ, ਪਰ ਉਹਨਾਂ ਦੇ ਹੱਥ ਕੁਛ ਨਹੀਂ ਲੱਗਦਾ। ਤਾਂ ਇਸ ਮਾਮਲੇ ਦੇ ਵਿੱਚ ਪਹਿਲੀ ਵਾਰੀ ਪੁਲਿਸ ਵਾਲੇ ਉਸ ਲੜਕੀ ਤੋਂ ਪੁੱਛਤਾਛ ਕਰਦੇ ਨੇ ਜਿਹੜੀ ਉਹਦੀ ਰੂਮਮੇਟ ਸੀਗੀ। ਤਾਂ ਪੁਲਿਸ ਵਾਲੇ ਕਹਿੰਦੇ ਹੈ ਕਿ ਅੱਛਾ, ਉਸ ਦਿਨ ਅਠਾਈ ਅਗਸਤ ਨੂੰ ਜਦੋਂ ਤੂੰ ਉਹਨੂੰ ਲਾਸਟ ਵਾਰ ਦੇਖਿਆ ਤਾਂ ਦੱਸ ਕਿ ਉਹ ਕਿੱਥੇ ਗਈ ਸੀ ਔਰ ਕਿਹਦੇ ਨਾਲ ਗਈ ਸੀ। ਤਾਂ ਉਹਦੀ ਰੂਮਮੇਟ ਦੱਸਦੀ ਹੈ ਕਿ ਇਹ ਤਾਂ ਨਹੀਂ ਉਹਨੇ ਦੱਸਿਆ ਕਿ ਉਹ ਕਿਹਦੇ ਨਾਲ ਗਈ ਹੈ, ਲੇਕਿਨ ਹਾਂ ਉਹਨੂੰ ਇੱਕ ਫੋਨ ਆਇਆ ਸੀਗਾ, ਉਹ ਫੋਨ ਆਇਆ, ਉਸ ਤੋਂ ਬਾਅਦ ਉਹ ਫੋਨ ਸੁਣ ਕੇ ਚਲੀ ਗਈ। ਤਾਂ ਫਿਰ ਪੁਲਿਸ ਨੇ ਉਸ ਦਿਨ ਦੇ ਸਾਰੇ ਕਾਲ ਸੀਗੇ ਉਹਨਾਂ ਦੀ ਡਿਟੇਲ ਕੱਢੀ ਅਤੇ ਉਹਨਾਂ ਨੂੰ ਪਤਾ ਕਰਨ ਲਈ ਜੋ ਦਿੱਤਾ ਕਿ ਇਹਨਾਂ ਦਾ ਪਤਾ ਕਰੋ ਇੱਕ ਇੱਕ ਕਰਕੇ ਕਿ ਇਹਨਾਂ ਦੀ ਲੋਕੇਸ਼ਨ ਕੀ ਹੈ ਕੀ ਨਹੀਂ। ਇਸ ਤੋਂ ਬਾਅਦ ਉਹਨਾਂ ਨੇ ਉਹਦੀ ਰੂਮਮੇਟ ਨੂੰ ਪੁੱਛਿਆ ਕਿ ਹੋਰ ਦੱਸ ਕਿ ਤੂੰ ਜਯੋਤਸਨਾ ਦੇ ਬਾਰੇ 'ਚ ਹੋਰ ਕੀ ਜਾਣਦੀ ਹੈ। ਤਾਂ ਉਹਨੇ ਪਹਿਲੀ ਵਾਰੀ ਦੱਸਿਆ ਕਿ ਸਰ, ਇੱਕ ਲੜਕਾ ਹੈ ਜਿਹਦੇ ਨਾਲ ਜਯੋਤਸਨਾ ਰਿਲੇਸ਼ਨਸ਼ਿਪ ਵਿੱਚ ਆ, ਉਹਦੇ ਨਾਲ ਰਹਿ ਰਹੀ ਹੈ। ਤਾਂ ਪੁਲਿਸ ਵਾਲੇ ਨੇ ਪੁੱਛਿਆ ਕਿ ਉਹਦਾ ਨਾਮ ਕੀ ਹੈ, ਤਾਂ ਪਤਾ ਚੱਲਿਆ ਕਿ ਉਹਦਾ ਨਾਮ ਅਜੇ ਵਾਨਖੇੜੇ ਹੈ ਅਤੇ ਉਹ ਇੰਡੀਅਨ ਆਰਮੀ 'ਚ ਨਾਗਾਲੈਂਡ 'ਚ ਉਹਦੀ ਪੋਸਟਿੰਗ ਆ ਅਤੇ ਇੱਕ ਜਵਾਨ ਆ ਆਰਮੀ ਦਾ। ਤਾਂ ਉਹਦੀ ਜਦੋਂ ਮੋਬਾਇਲ ਦੀ ਕਾਲ ਡਿਟੇਲ ਕੱਢੀ ਗਈ ਤਾਂ ਪਤਾ ਚੱਲਿਆ ਕਿ ਅਠਾਈ ਅਗਸਤ ਦੀ ਰਾਤ ਜੋ ਆਖਰੀ ਕਾਲ ਸੀਗਾ ਜਯੋਤਸਨਾ ਦੇ ਮੋਬਾਇਲ 'ਤੇ ਆਇਆ, ਉਹ ਅਜੇ ਵਾਨਖੇੜੇ ਦੀ ਮਾਂ ਦੇ ਨੰਬਰ ਤੋਂ ਆਇਆ। ਤਾਂ ਹੁਣ ਜਦੋਂ ਪੁਲਿਸ ਵਾਲਿਆਂ ਨੂੰ ਪਤਾ ਚੱਲਿਆ ਕਿ ਅਜੇ ਵਾਨਖੇੜੇ ਨਾਂ ਦਾ ਸ਼ਖਸ ਆ, ਤਾਂ ਉਹਨਾਂ ਨੇ ਅਜੇ ਵਾਨਖੇੜੇ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਜੋ ਅਜੇ ਵਾਨਖੇੜੇ ਸੀ ਉਹ ਵਾਪਸ ਨਾਗਾਲੈਂਡ ਆਪਣੀ ਡਿਊਟੀ ਜਾ ਕੇ ਜੁਆਇਨ ਕਰ ਚੁੱਕਿਆ ਸੀ। ਤਾਂ ਪੁਲਿਸ ਨੇ ਨਾਗਾਲੈਂਡ 'ਚ ਜੋ ਇੰਡੀਅਨ ਆਰਮੀ ਦੀ ਉਹ ਟੁਕੜੀ ਜਿਹਦੇ 'ਚ ਅਜੇ ਵਾਨਖੇੜੇ ਸ਼ਾਮਲ ਸੀਗਾ, ਉਹਨਾਂ ਤੋਂ ਪੁੱਛਤਾਛ ਕੀਤੀ ਤਾਂ ਪਤਾ ਚੱਲਿਆ ਕਿ ਅਜੇ ਵਾਨਖੇੜੇ ਤਾਂ ਹੋਸਪਿਟਲ ਦੇ ਵਿੱਚ ਐਡਮਿਟ ਆ। ਤਾਂ ਪੁੱਛਿਆ ਗਿਆ ਕਿ ਕਿਉਂ, ਤਾਂ ਪਤਾ ਚੱਲਿਆ ਕਿ ਉਹਨੂੰ ਸ਼ੂਗਰ ਆ ਅਤੇ ਕੁਛ ਦਿਨਾਂ ਤੋਂ ਕਾਫੀ ਸੀਰੀਅਸ ਸੀਗਾ ਤਾਂ ਉਹ ਐਡਮਿਟ ਆ। ਤਾਂ ਪੁਲਿਸ ਨੂੰ ਲੱਗਿਆ ਕਿ ਇਹ ਅਜੀਬ ਇਤਫਾਕ ਆ, ਇੱਧਰ ਜਯੋਤਸਨਾ ਗਾਇਬ ਹੈ ਅਤੇ ਉੱਧਰ ਜੋ ਅਜੇ ਵਾਨਖੇੜੇ ਆ ਉਹ ਐਡਮਿਟ ਹੈ, ਇਹਨਾਂ ਦੋਨਾਂ ਦਾ ਕਨੈਕਸ਼ਨ ਕੀ ਹੈ? ਪੁਲਿਸ ਨੇ ਕਿਹਾ ਕਿ ਪੁੱਛਤਾਛ ਕਰਨੀ ਵੀ ਜ਼ਰੂਰੀ ਹੈ। ਤਾਂ ਉਹਨਾਂ ਨੇ ਆਰਮੀ ਤੋਂ ਪਰਮਿਸ਼ਨ ਮੰਗੀ ਕਿ ਅਸੀਂ ਅਜੇ ਵਾਨਖੇੜੇ ਦੇ ਨਾਲ ਪੁੱਛਤਾਛ ਕਰਨੀ ਹੈ, ਅਤੇ ਆਰਮੀ ਨੇ ਕਿਹਾ ਕਿ ਅਸੀਂ ਤੁਹਾਨੂੰ ਪੂਰੀ ਸਪੋਰਟ ਕਰਾਂਗੇ, ਪਰ ਉਹ ਠੀਕ ਹੋ ਜਾਵੇ, ਜਿੱਦਾਂ ਹੀ ਉਹਨੂੰ ਡਿਸਚਾਰਜ ਮਿਲੇਗਾ ਉਹ ਆਪਣੀ ਡਿਊਟੀ ਦੁਬਾਰਾ ਤੋਂ ਜੁਆਇਨ ਕਰੇਗਾ ਤਾਂ ਅਸੀਂ ਤੁਹਾਨੂੰ ਕੰਟੈਕਟ ਕਰਾਂਗੇ, ਅਸੀਂ ਪੂਰਾ ਸਹਿਯੋਗ ਕਰਾਂਗੇ, ਤੁਸੀਂ ਜ਼ਰੂਰ ਪੁੱਛਤਾਛ ਕਰਿਓ। ਤਾਂ ਇਸ ਤਰ੍ਹਾਂ ਜੋ ਨਾਗਪੁਰ ਪੁਲਿਸ ਸੀਗੀ ਉਹ ਉਹਨਾਂ ਨੂੰ ਆਪਣਾ ਨੰਬਰ ਦਿੰਦੀ ਹੈ, ਤਾਂ ਕਹਿੰਦੀ ਹੈ ਕਿ ਸਾਨੂੰ ਕੰਟੈਕਟ ਕਰਿਓ। ਜਦੋਂ ਉਹਨੇ ਆਣ ਕੇ ਆਪਣਾ ਜੁਆਇਨ ਕੀਤਾ।
ਤਾਂ ਕੁਛ ਦਿਨ ਬੀਤ ਗਏ, ਇੱਕ ਦਿਨ ਕਾਲ ਆਇਆ, ਲੇਕਿਨ ਇਹ ਜੋ ਕਾਲ ਆਇਆ ਬਹੁਤ ਹੈਰਾਨ ਕਰਨ ਵਾਲਾ ਸੀਗਾ। ਇਹ ਜੋ ਨਾਗਾਲੈਂਡ ਦੀ ਆਰਮੀ ਸੀਗੀ, ਆਰਮੀ ਦੇ ਅਫਸਰ ਸੀਗੇ, ਉਹਨਾਂ ਨੇ ਦੱਸਿਆ ਕਿ ਜੋ ਅਜੇ ਵਾਨਖੇੜੇ ਹੌਸਪੀਟਲ ਵਿੱਚ ਐਡਮਿਟ ਸੀਗਾ, ਉਹਦੀ ਤਬੀਅਤ ਤਾਂ ਠੀਕ ਨਹੀਂ ਸੀ, ਲੇਕਿਨ ਅਚਾਨਕ ਉਹ ਹੌਸਪੀਟਲ ਚੋਂ ਗਾਇਬ ਹੋ ਗਿਆ। ਹੁਣ ਨਾਗਪੁਰ ਪੁਲਿਸ ਨੂੰ ਇਹ ਗੱਲ ਬੜੀ ਅਜੀਬ ਲੱਗੀ ਕਿ ਹੌਸਪੀਟਲ ਚੋਂ ਕਿਵੇਂ ਕੋਈ ਭੱਜ ਸਕਦਾ। ਤਾਂ ਪੁਲਿਸ ਨੇ ਫਿਰ ਚਾਰ ਚੁਫੇਰਿਓਂ ਪੁੱਛਤਾਛ ਕੀਤੀ ਤਾਂ ਉਹਨਾਂ ਦੀ ਜੋ ਪੁਲਿਸ ਦੀ ਗਲਤਫਹਿਮੀ ਸੀਗੀ, ਉਹ ਫੌਰਨ ਦੂਰ ਹੋ ਗਈ। ਦੋ ਦਿਨ ਬਾਅਦ ਪਤਾ ਚੱਲਿਆ ਕਿ ਅਜੇ ਵਾਨਖੇੜੇ ਨੇ ਇੱਕ ਲੋਕਲ ਕੋਰਟ ਦੇ ਵਿੱਚ ਜਾ ਕੇ ਅਗਰਿਮ ਜ਼ਮਾਨਤ ਦੀ ਜੋ ਯਾਚਿਕਾ ਸੀਗੀ, ਉਹ ਦਾਖਲ ਜਾ ਕੇ ਕੀਤੀ। ਮਤਲਬ ਉਹਨੇ ਕਿਹਾ ਕਿ ਮੈਨੂੰ ਡਰ ਹੈ ਕਿ ਮੈਨੂੰ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ। ਤਾਂ ਉਹਨੇ ਸਭ ਤੋਂ ਪਹਿਲਾਂ ਸੈਸ਼ਨ ਕੋਰਟ ਵਿੱਚ ਜਾ ਕੇ ਆਪਣੀ ਜੋ ਸੀਗੀ ਅਪੀਲ ਕੀਤੀ ਕਿ ਮੈਨੂੰ ਅਗਰਿਮ ਜ਼ਮਾਨਤ ਮਿਲੇ, ਤਾਂ ਉਹਦੀ ਜੋ ਸੀਗੀ ਐਪਲੀਕੇਸ਼ਨ ਖਾਰਿਜ ਹੋ ਜਾਂਦੀ ਹੈ। ਫਿਰ ਪੁਲਿਸ ਨੂੰ ਪਤਾ ਚੱਲਿਆ ਕਿ ਉਹਨੇ ਤਾਂ ਹਾਈ ਕੋਰਟ ਵਿੱਚ ਜਾ ਕੇ ਵੀ ਜੋ ਸੀਗੀ ਜ਼ਮਾਨਤ ਲਈ ਅਪਲਾਈ ਕੀਤਾ ਸੀਗਾ, ਲੇਕਿਨ ਉਹ ਵੀ ਖਾਰਿਜ ਹੋ ਗਈ। ਪੁਲਿਸ ਨੂੰ ਲੱਗਿਆ ਕਿ ਅਗਰ ਇਹਨੇ ਕੁਝ ਕੀਤਾ ਨਹੀਂ ਤਾਂ ਇਹ ਐਂਟੀਸਪੇਟਰੀ ਬੇਲ ਲਈ ਵਾਰ-ਵਾਰ ਕਿਉਂ ਅਪਲਾਈ ਕਰਦਾ ਪਿਆ। ਤਾਂ ਪੁਲਿਸ ਨੂੰ ਇੱਥੇ ਕੁਝ ਗੜਬੜ ਲੱਗੀ। ਹੁਣ ਪੁਲਿਸ ਉਹਨੂੰ ਲੱਭ ਰਹੀ ਸੀ ਤੇ ਦੋਨੋਂ ਤਰਫ ਤੋਂ ਜਦੋਂ ਇੱਧਰ ਬੇਲ ਖਾਰਿਜ, ਕਿਉਂਕਿ ਉਹਦੇ ਵਿੱਚ ਟਾਈਮ ਲੱਗਿਆ। ਅਠਾਈ ਅਗਸਤ ਦਾ ਇਹ ਵਾਕਿਆ ਹੈ। ਵੀਹ ਦਿਨ ਬਾਅਦ ਕਿਡਨੈਪਿੰਗ ਦੀ ਰਿਪੋਰਟ ਲਿਖੀ ਜਾਂਦੀ ਹੈ। ਵੀਹ ਦਿਨ ਤੋਂ ਬਾਅਦ ਪੁਲਿਸ ਤਫਤੀਸ਼ ਕਰਨਾ ਸ਼ੁਰੂ ਕਰਦੀ ਹੈ। ਪੂਰਾ ਸਤੰਬਰ ਬੀਤ ਗਿਆ, ਅਕਤੂਬਰ ਦਾ ਮਹੀਨਾ ਆ ਗਿਆ। ਹੁਣ ਇਸ ਅਕਤੂਬਰ ਦੇ ਮਹੀਨੇ ਉੱਧਰ ਵਾਨ ਆਪਣੀ ਆਰਮੀ ਦੇ ਬੇਸ ਤੋਂ ਵੀ ਮਤਲਬ ਜੋ ਗਾਇਬ ਆ, ਤੇ ਉੱਧਰ ਲੋਅਰ ਕੋਰਟ ਫਿਰ ਹਾਈ ਕੋਰਟ ਵਿੱਚ ਉਹ ਪਹੁੰਚ ਕਰਦਾ ਹੈ। ਤਾਂ ਜਦੋਂ ਉਹਨੂੰ ਕੋਈ ਜ਼ਮਾਨਤ ਨਹੀਂ ਮਿਲਦੀ ਤਾਂ ਉਹ ਹਤਾਸ਼ ਹੋ ਜਾਂਦਾ ਹੈ। ਉੱਧਰ ਪੁਲਿਸ ਉਹਨੂੰ ਲੱਭ ਰਹੀ ਸੀ ਕਿ ਹੁਣ ਇਹ ਬੰਦਾ ਸਾਡੇ ਹੱਥ ਲੱਗੇ ਤਾਂ ਸਾਨੂੰ ਪਤਾ ਚੱਲੇ ਕਿ ਜਯੋਤਸਨਾ ਕਿੱਥੇ ਹੈ, ਉਹਦੇ ਨਾਲ ਕੀ ਹੋਇਆ। ਪੁਲਿਸ ਉਹਦੀ ਤਲਾਸ਼ ਕਰ ਹੀ ਹੁੰਦੀ ਆ ਕਿ ਅਚਾਨਕ ਵੀਹ ਅਕਤੂਬਰ ਨੂੰ ਇੱਕ ਦਿਨ ਉਹ ਅਚਾਨਕ ਹੀ ਖੁਦ ਨਾਗਪੁਰ ਪੁਲਿਸ ਦੇ ਸਾਹਮਣੇ ਆ ਜਾਂਦਾ ਤੇ ਸਰੈਂਡਰ ਕਰ ਦਿੰਦਾ। ਤਾਂ ਹੁਣ ਇੱਥੇ ਪੁਲਿਸ ਵਾਲੇ ਕਹਿੰਦੇ ਹੈ ਕਿ ਤੂੰ ਇੰਨਾ ਭੱਜ ਕਿਉਂ ਰਿਹਾ ਸੀ? ਉਹ ਕਹਿੰਦਾ ਹੈ ਕਿ ਮੈਨੂੰ ਪਤਾ ਸੀਗਾ ਕਿ ਤੁਸੀਂ ਮੇਰੇ ਪਿੱਛੇ ਲੱਗੇ ਹੋ, ਤੁਸੀਂ ਮੈਨੂੰ ਗ੍ਰਿਫਤਾਰ ਕਰੋਗੇ, ਪਤਾ ਨਹੀਂ ਮੇਰੇ ਤੇ ਕੀ ਕੀ ਇਲਜ਼ਾਮ ਲਾਓਗੇ, ਇਸ ਲਈ ਮੈਂ ਐਂਟੀਸਪੇਟਰੀ ਬੇਲ ਲਈ ਵਾਰ-ਵਾਰ ਅਪਲਾਈ ਕਰ ਰਿਹਾ ਸੀ, ਕਿਉਂਕਿ ਕਈ ਲੋਕਾਂ ਨੇ ਕਿਹਾ ਸੀਗਾ ਕਿ ਤੁਸੀਂ ਜਿਸ ਤਰੀਕੇ ਨਾਲ ਮੈਨੂੰ ਲੱਭ ਰਹੇ ਹੋ ਤਾਂ ਹੋ ਸਕਦਾ ਹੈ ਕਿ ਮੇਰੇ ਤੇ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਕੇਸ ਲਗਾਓਗੇ, ਤਾਂ ਮੈਂ ਆਪਣੇ ਡਿਫੈਂਸ ਲਈ ਐਦਾਂ ਦਾ ਉਹ ਕਰ ਰਿਹਾ ਸੀ, ਐਂਟੀਸਪੇਟਰੀ ਬੇਲ ਲਈ ਅਪਲਾਈ ਕਰ ਰਿਹਾ ਸੀ। ਤਾਂ ਪੁਲਿਸ ਵਾਲਿਆਂ ਦੇ ਗਲੇ ਤੋਂ ਇਹ ਗੱਲ ਨਹੀਂ ਉਤਰਦੀ। ਉਹ ਕਹਿੰਦੇ ਆ ਕਿ ਅੱਛਾ ਇਹ ਦੱਸ ਕਿ ਜਯੋਤਸਨਾ ਦੇ ਨਾਲ ਤੇਰੇ ਰਿਸ਼ਤੇ ਕਿਵੇਂ ਦੇ ਸੀਗੇ? ਤਾਂ ਉਹ ਦੱਸਦਾ ਹੈ ਕਿ ਜਯੋਤਸਨਾ ਦੇ ਨਾਲ ਮੇਰੇ ਰਿਸ਼ਤੇ ਬਹੁਤ ਵਧੀਆ ਸੀ, ਅਸੀਂ ਬਹੁਤ ਵਧੀਆ ਦੋਸਤ ਸੀਗੇ, ਦੋਸਤੀ ਦੋ ਸਾਲ ਪਹਿਲਾਂ ਹੋਈ ਸੀ ਸਾਡੀ। ਇਸ ਦੌਰਾਨ ਪੁਲਿਸ ਨੇ ਅਜੇ ਵਾਨਖੇੜੇ ਦੀ ਪੂਰੀ ਕੁੰਡਲੀ ਸੀਗੀ ਜੋ ਕੱਢ ਲਈ ਸੀ। ਉਹਨਾਂ ਨੂੰ ਪਤਾ ਚੱਲਿਆ ਕਿ ਅਜੇ ਵਾਨਖੇੜੇ ਦੀਆਂ ਪਹਿਲਾਂ ਹੀ ਤਿੰਨ ਜੋ ਵਿਆਹ ਸੀਗੇ ਉਹ ਹੋ ਚੁੱਕੇ ਸੀਗੇ ਤੇ ਤਿੰਨੋਂ ਤੇ ਉਹ ਤਿੰਨੋਂ ਘਰਵਾਲੀਆਂ ਨੂੰ ਆਪਣੀਆਂ ਨੂੰ ਛੱਡ ਚੁੱਕਿਆ ਸੀ। ਤੇ ਇੱਧਰ ਜਯੋਤਸਨਾ ਦੀ ਵੀ ਇੱਕ ਜੋ ਸੀਗਾ ਵਿਆਹ ਹੋਇਆ ਸੀਗਾ, ਪਰ ਉਹਦਾ ਡਿਵੋਰਸ ਹੋ ਜਾਂਦਾ ਹੈ। ਹੁਣ ਇਹ ਦੋਨੋਂ ਇੱਕ ਦੂਜੇ ਦੇ ਨਾਲ ਦੋ ਸਾਲ ਤੋਂ ਸੀਗੇ, ਮਿਲਦੇ ਜੁਲਦੇ ਸੀਗੇ। ਉਸ ਤੋਂ ਬਾਅਦ ਹੌਲੀ ਹੌਲੀ ਜਯੋਤਸਨਾ ਉਹਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ। ਉਹਨੇ ਇਹੀ ਸਾਰੀਆਂ ਗੱਲਾਂ ਸੀਗੀਆਂ ਜੋ ਪੁਲਿਸ ਵਾਲਿਆਂ ਨੂੰ ਦੱਸੀਆਂ। ਤਾਂ ਪੁਲਿਸ ਵਾਲਿਆਂ ਨੇ ਪੁੱਛਿਆ ਕਿ ਠੀਕ ਆ, ਲੇਕਿਨ ਤੂੰ ਇਹ ਸਾਨੂੰ ਦੱਸ ਕਿ ਹੁਣ ਜਯੋਤਸਨਾ ਕਿੱਥੇ ਹੈ? ਤਾਂ ਅਜੇ ਵਾਨਖੇੜੇ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਹੈ। ਤਾਂ ਪੁਲਿਸ ਵਾਲੇ ਕਹਿੰਦੇ ਹੈ ਕਿ ਅਠਾਈ ਅਗਸਤ ਨੂੰ ਤੂੰ ਹੀ ਆਪਣੀ ਮਾਂ ਦੇ ਫੋਨ ਨੰਬਰ ਤੋਂ ਉਹਨੂੰ ਕਾਲ ਕੀਤੀ ਸੀਗੀ ਤੇ ਮਿਲਣ ਲਈ ਬੁਲਾਇਆ ਸੀ। ਤਾਂ ਅਜੇ ਨੇ ਕਿਹਾ ਕਿ ਹਾਂ, ਮੈਂ ਉਹਨੂੰ ਮਿਲਣ ਲਈ ਬੁਲਾਇਆ ਬੁਲਾਇਆ ਸੀ। ਫਿਰ ਉਹਨਾਂ ਨੇ ਕਿਹਾ ਕਿ ਕਿੱਥੇ ਗਿਆ ਸੀ ਉਹਨੂੰ ਲੈ ਕੇ? ਤਾਂ ਉਹਨੇ ਕਿਹਾ ਕਿ ਅਸੀਂ ਇੱਕ ਹੋਟਲ 'ਚ ਗਏ ਸੀਗੇ, ਨਾਗਪੁਰ 'ਚ ਹੀ ਇੱਕ ਹੋਟਲ ਸੀਗਾ। ਫਿਰ ਅਸੀਂ ਲੇਟ ਨਾਈਟ ਹੋਟਲ ਤੋਂ ਚੈੱਕ ਆਊਟ ਕਰ ਦਿੱਤਾ ਤੇ ਮੈਂ ਜਯੋਤਸਨਾ ਨੂੰ ਕਿਹਾ ਕਿ ਤੂੰ ਆਪਣੇ ਘਰ ਜਾ ਤੇ ਮੈਂ ਆਪਣੇ ਘਰ ਜਾਣਾ। ਉਸ ਤੋਂ ਬਾਅਦ ਮੈਂ ਕੁਝ ਨਹੀਂ ਜਾਣਦਾ। ਹੁਣ ਪੁਲਿਸ ਹੈਰਾਨ ਸੀ ਕਿ ਇਹ ਜੋ ਆਦਮੀ ਹੈ, ਐਂਟੀਸਪੇਟਰੀ ਬੇਲ ਪਹਿਲਾਂ ਹਾਈ ਕੋਰਟ 'ਚ ਅਪਲਾਈ, ਉੱਥੋਂ ਖਾਰਿਜ ਹੋ ਜਾਂਦੀ ਹੈ, ਤਾਂ ਫਿਰ ਆਪਣੇ ਆਪ ਪੁਲਿਸ ਦੇ ਕੋਲ ਆ ਜਾਂਦਾ ਹੈ, ਰਿਸ਼ਤੇ ਵੀ ਕਬੂਲ ਕਰ ਰਿਹਾ ਹੈ, ਪਰ ਹੁਣ ਇਹ ਨਹੀਂ ਪਤਾ ਚੱਲ ਰਿਹਾ ਕਿ ਜਯੋਤਸਨਾ ਕਿੱਥੇ ਹੈ, ਨਾ ਹੀ ਇਹ ਕੁਝ ਦੱਸ ਰਿਹਾ। ਤਾਂ ਉਹਨੇ ਕਿਹਾ ਕਿ ਕਿ ਮੈਨੂੰ ਸੱਚ ਨਹੀਂ ਪਤਾ ਕਿ ਜਯੋਤਸਨਾ ਕਿੱਥੇ ਹੈ। ਹੁਣ ਇਹ ਇੱਕ ਆਰਮੀ ਦਾ ਜਵਾਨ ਆ, ਕੋਈ ਆਮ ਆਦਮੀ ਤਾਂ ਹੈ ਨਹੀਂ ਜਿਹਨੂੰ ਚੱਕ ਕੇ ਉਹ ਅੰਦਰ ਕਰ ਦੇਣਗੇ ਤੇ ਥਰਡ ਡਿਗਰੀ ਦਾ ਇਸਤੇਮਾਲ ਕਰਨਗੇ ਤਾਂ ਉਹ ਸਾਰਾ ਸੱਚ ਕਬੂਲ ਕਰ ਲਏਗਾ। ਤਾਂ ਐਵੇਂ ਪੁਲਿਸ ਵਾਲਿਆਂ ਨੂੰ ਸੀਗਾ ਕਿ ਥੋੜ੍ਹੇ ਸਬੂਤ ਹੋਣੇ ਚਾਹੀਦੇ ਹੈ ਤਾਂ ਜੋ ਅਸੀਂ ਉਹਦੇ ਉੱਪਰ ਹੱਥ ਪਾ ਸਕੀਏ, ਉਹ ਤੋਂ ਸੱਚ ਉਗਲਵਾ ਸਕੀਏ। ਤਾਂ ਹੁਣ ਸਾਰੀ ਸੀਗੀ ਜੋ ਉਹਨਾਂ ਨੇ ਸਖਤੀ ਦੇ ਨਾਲ ਥੋੜ੍ਹੀ ਜਿਹੀ ਪੁੱਛਤਾਛ ਕਰਨੀ ਸ਼ੁਰੂ ਕੀਤੀ, ਪਰ ਉਹ ਅੱਗੋਂ ਕੁਛ ਵੀ ਦੱਸਣ ਲਈ ਤਿਆਰ ਨਹੀਂ ਸੀ। ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਸੀਗੀ ਅਜੇ ਵਾਨਖੇੜੇ ਦੇ ਮੋਬਾਈਲ ਅਠਾਈ ਅਗਸਤ ਤੋਂ ਲੈ ਕੇ ਉਸ ਤੋਂ ਬਾਅਦ ਦੀ ਸਾਰੀਆਂ ਲੋਕੇਸ਼ਨਾਂ ਜੋ ਸੀਗੀਆਂ ਪੁਲਿਸ ਨੇ ਲੱਭਣੀਆਂ ਸ਼ੁਰੂ ਕੀਤੀਆਂ। ਤਾਂ ਪੁਲਿਸ ਨੇ ਕਿਹਾ ਕਿ ਇਹ ਤਾਂ ਸੱਚ ਹੈ ਕਿ ਇਹ ਨਾਗਪੁਰ ਦੇ ਇੱਕ ਹੋਟਲ 'ਚ ਰੁਕਿਆ ਸੀ। ਉਸ ਤੋਂ ਬਾਅਦ ਵੀ ਆਸ-ਪਾਸ ਦੇ ਟਾਵਰਾਂ ਦੀਆਂ ਲੋਕੇਸ਼ਨਾਂ ਮਿਲਦੀਆਂ ਪਈਆਂ।
ਪਰ ਇਹਨੇ ਜਦੋਂ ਕਿਹਾ ਕਿ ਇਹਨੇ ਜਯੋਤਸਨਾ ਨੂੰ ਉਹਦੇ ਘਰ ਛੱਡ ਦਿੱਤਾ ਤੇ ਆਪ ਹੀ ਆਪਣੇ ਘਰ ਚਲਾ ਗਿਆ, ਇਹ ਝੂਠ ਆ। ਇੱਥੋਂ ਇਹਦੇ ਝੂਠ ਦਾ ਸਿਲਸਿਲਾ ਸ਼ੁਰੂ ਹੁੰਦਾ ਸੀ। ਤਾਂ ਪੁਲਿਸ ਨੂੰ ਪਤਾ ਚੱਲਿਆ ਕਿ ਹੋਟਲ ਤੋਂ ਨਿਕਲਣ ਦੇ ਬਾਅਦ ਜਯੋਤਸਨਾ ਤੇ ਅਜੇ ਦੋਨਾਂ ਦੇ ਮੋਬਾਈਲ ਦਾ ਲੋਕੇਸ਼ਨ ਇੱਕ ਹੀ ਜਗ੍ਹਾ ਦਾ ਸੀਗਾ, ਉਹ ਵੀ ਪੂਰੀ ਰਾਤ। ਤੇ ਉਹ ਜਗ੍ਹਾ ਸੀਗੀ ਨਾਗਪੁਰ ਦਾ ਹਾਈਵੇ, ਜਿੱਥੇ ਦੋਨੋਂ ਤਰਫ ਜੰਗਲ। ਹੁਣ ਪੁਲਿਸ ਸੋਚਣ ਲਈ ਮਜਬੂਰ ਕਿ ਜੰਗਲ 'ਚ ਇਹ ਦੋਵੇਂ ਰਾਤ ਕੀ ਕਰ ਰਹੇ ਸੀ। ਤਾਂ ਇੱਥੋਂ ਪੁਲਿਸ ਦਾ ਸੀਗਾ ਜਿਹੜਾ ਮੱਥਾ ਠਣਕਿਆ। ਤਾਂ ਉਹਨਾਂ ਨੇ ਅੱਗੇ ਕੋਈ ਸੁਰਾਗ ਨਹੀਂ ਸੀ ਉਹਨਾਂ ਨੂੰ ਮਿਲ ਰਿਹਾ, ਉਹਨਾਂ ਕੋਲ ਸਿਵਾਏ ਲੋਕੇਸ਼ਨ ਦੇ ਇਸ ਤੋਂ ਅੱਗੇ ਕੁਝ ਵੀ ਨਹੀਂ ਸੀ। ਤਾਂ ਪੁਲਿਸ ਕਿਸੇ ਨਾ ਕਿਸੇ ਤਰੀਕੇ ਨਾਲ ਅਜੇ ਵਾਨਖੇੜੇ ਤੋਂ ਸਖਤੀ ਨਾਲ ਪੁੱਛਤਾਛ ਕਰਨ ਲਈ ਸੀਗੀ ਜੋ ਹੁਣ ਤਿਆਰ ਸੀ। ਉਹਨਾਂ ਨੇ ਕਿਹਾ ਕਿ ਹੁਣ ਭੁੱਲ ਜਾਣਾ ਚਾਹੀਦਾ ਹੈ ਕਿ ਇੱਕ ਆਰਮੀ ਦਾ ਜਵਾਨ ਆ। ਤੇ ਪੁਲਿਸ ਨੇ ਸਖਤੀ ਦੇ ਨਾਲ ਪੁੱਛਤਾਛ ਕੀਤੀ। ਪੁਲਿਸ ਵਾਲੇ ਨੇ ਕਿਹਾ ਕਿ ਅਠਾਈ ਅਗਸਤ ਦੀ ਕਹਾਣੀ ਜਿਹੜੀ ਤੂੰ ਸਾਨੂੰ ਸੁਣਾਈ ਹੈ, ਉਹ ਅੱਧੀ ਸੱਚੀ ਹੈ ਤੇ ਅੱਧੀ ਝੂਠ। ਤੂੰ ਹੋਟਲ 'ਚ ਰੁਕਿਆ ਉਹਦੇ ਨਾਲ, ਇਹ ਸਹੀ ਹੈ। ਹੋਟਲ ਤੋਂ ਬਾਹਰ ਉਹਦੇ ਨਾਲ ਨਿਕਲਿਆ, ਇਹ ਵੀ ਸਹੀ ਹੈ। ਲੇਕਿਨ ਜਯੋਤਸਨਾ ਨੂੰ ਤੂੰ ਉਹਦੇ ਘਰ ਛੱਡਿਆ ਤੇ ਉਸ ਤੋਂ ਬਾਅਦ ਤੂੰ ਆਪਣੇ ਘਰ ਚਲਾ ਗਿਆ, ਇਹ ਝੂਠ ਆ, ਕਿਉਂਕਿ ਤੇਰੀ ਜੋ ਮੋਬਾਈਲ ਦੀ ਲੋਕੇਸ਼ਨ ਆ ਉਹ ਇਹ ਸਾਫ਼ ਦੱਸਦੀ ਹੈ ਕਿ ਤੂੰ ਇੱਕ ਜੰਗਲ ਵਾਲੇ ਹਾਈਵੇ 'ਤੇ ਸੀਗਾ ਔਰ ਆਖਰੀ ਵਾਰ ਜਯੋਤਸਨਾ ਤੇਰੇ ਹੀ ਨਾਲ ਸੀਗੀ, ਕਿਉਂਕਿ ਜਯੋਤਸਨਾ ਦਾ ਜਿਹੜਾ ਮੋਬਾਈਲ ਸੀਗਾ ਉਹਦੀ ਲੋਕੇਸ਼ਨ ਤੇਰੇ ਹੀ ਨਾਲ ਦਿਖ ਰਹੀ ਹੈ। ਹੁਣ ਅਗਲੇ ਹੀ ਦਿਨ ਜਯੋਤਸਨਾ ਦਾ ਮੋਬਾਈਲ ਹੈ ਜੋ ਉਹ ਅਲੱਗ-ਅਲੱਗ ਜਗ੍ਹਾ ਦੀ ਲੋਕੇਸ਼ਨ ਦਿਖਾ ਰਿਹਾ। ਤਾਂ ਹੁਣ ਤੂੰ ਦੱਸ ਕਿ ਸਾਰਾ ਜੋ ਮਾਜਰਾ ਉਹ ਕੀ ਹੈ? ਤਾਂ ਉਹ ਕਹਿੰਦਾ ਹੈ ਕਿ ਹਾਂ, ਅਸੀਂ ਉਸ ਰਾਤ ਇਕੱਠੇ ਸੀਗੇ, ਲੇਕਿਨ ਅਗਲੇ ਜੋ ਤੁਸੀਂ ਦੋ ਤਿੰਨ ਦਿਨਾਂ ਦੀ ਗੱਲ ਕਰ ਰਹੇ ਹੋ, ਅਸੀਂ ਇਕੱਠੇ ਨਹੀਂ ਸੀਗੇ। ਤੁਸੀਂ ਚਾਹੋ ਤੇ ਮੇਰਾ ਮੋਬਾਈਲ ਦੇਖ ਸਕਦੇ ਹੋ। ਤਾਂ ਵਾਕਈ ਜਦੋਂ ਪੁਲਿਸ ਵਾਲਿਆਂ ਨੇ ਉਨੱਤੀ ਅਗਸਤ ਨੂੰ ਉਹਦੀ ਲੋਕੇਸ਼ਨ ਤੀਹ ਤੀਹ ਅਗਸਤ ਦੀ ਲੋਕੇਸ਼ਨ ਚੈੱਕ ਕੀਤੀ ਤਾਂ ਉਹ ਨਾਗਾਲੈਂਡ ਸੀਗਾ ਤੇ ਆਪਣੀ ਜੋ ਸੀਗਾ ਆਰਮੀ 'ਚ ਜਾ ਚੁੱਕਿਆ ਸੀ। ਤਾਂ ਪਤਾ ਚੱਲਿਆ ਕਿ ਆ ਇੱਥੇ ਸਹੀ ਹੈ। ਤਾਂ ਹੁਣ ਇਹੀ ਇੱਕ ਪ੍ਰੋਬਲਮ ਸੀਗੀ ਕਿ ਜਯੋਤਸਨਾ ਦਾ ਮੋਬਾਈਲ ਸੀਗਾ, ਕਦੇ ਤਾਂ ਉਹਦੀ ਲੋਕੇਸ਼ਨ ਪੁਣੇ ਦਿਖਾ ਰਿਹਾ ਸੀ, ਕਦੀ ਮਹਾਰਾਸ਼ਟਰ ਡਿਸਟ੍ਰਿਕਟ ਦਿਖਾ ਰਿਹਾ ਸੀ, ਕੁਛ ਐਮ ਪੀ ਦੇ ਬਾਰਡਰ ਦੇ ਆਲੇ ਦੁਆਲੇ ਦੀ ਦਿਖਾ ਦਿਖਾ ਰਿਹਾ ਸੀ। ਤੇ ਅਜੇ ਵਾਨਖੇੜੇ ਦੀ ਇਸ ਟਾਈਮ ਜੋ ਪੋਸਟਿੰਗ ਸੀਗੀ ਉਹ ਨਾਗਾਲੈਂਡ ਵਿੱਚ ਸੀਗੀ। ਤਾਂ ਪੁਲਿਸ ਨੂੰ ਕੁਛ ਵੀ ਸਮਝ ਵਿੱਚ ਨਹੀਂ ਨਹੀਂ ਆ ਰਿਹਾ ਸੀ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ। ਹੁਣ ਇਹਨਾਂ ਦੀ ਜੋ ਲਾਸਟ ਟਾਈਮ ਗੱਲ ਹੋਈ ਉਹ ਇਹਨਾਂ ਦੋਨਾਂ 'ਚ ਹੀ ਹੋਈ ਸੀਗੀ, ਪੁਲਿਸ ਨੂੰ ਇਹ ਪਤਾ ਸੀਗਾ, ਪਰ ਕੁਛ ਵੀ ਸ਼ੱਕੀ ਇਹਨਾਂ ਨੂੰ ਨਹੀਂ ਸੀ ਮਿਲ ਰਿਹਾ ਕਿ ਹੁਣ ਕੀ ਕੀਤਾ ਜਾਏ। ਹਾਲਾਂਕਿ ਗੱਲ ਵੀ ਇਹਨਾਂ ਦੀ ਹੀ ਲਾਸਟ ਟਾਈਮ ਹੋਈ ਸੀ। ਹੁਣ ਪੁਲਿਸ ਵਾਲਿਆਂ ਕੋਲ ਕੋਈ ਸਬੂਤ ਨਾ ਹੋਣ ਕਰਕੇ ਉਹਨਾਂ ਨੇ ਸੋਚਿਆ ਕਿ ਹੁਣ ਕੁਛ ਨਾ ਕੁਛ ਤਾਂ ਕਰਨਾ ਪਏਗਾ। ਹੁਣ ਉਹਨਾਂ ਨੇ ਸਬੂਤ ਉਹਨਾਂ ਕੋਲ ਹੈ ਨਹੀਂ, ਸਬੂਤ ਵੀ ਇਹਦੇ ਵਿੱਚੋਂ ਹੀ ਕੱਢਣੇ ਸੀਗੇ ਉਹਨਾਂ ਨੇ ਕਿ ਹੁਣ ਕਿਸੇ ਨਾ ਕਿਸੇ ਤਰੀਕੇ ਨਾਲ ਇਹਦੇ ਤੋਂ ਹੀ ਸੱਚ ਉਗਲਵਾਉਣਾ ਪਏਗਾ, ਪਰ ਹੁਣ ਕੀਤਾ ਕੀ ਜਾਏ। ਹੁਣ ਪੁਲਿਸ ਵਾਲਿਆਂ ਨੇ ਆਪਣੇ ਤਰੀਕੇ ਦੇ ਨਾਲ ਫਿਰ ਤੋਂ ਪੁੱਛਤਾਛ ਕਰਨੀ ਸ਼ੁਰੂ ਕੀਤੀ। ਉਹਨਾਂ ਨੇ ਕਿਹਾ ਕਿ ਵੇਖੋ, ਸਾਡੇ ਕੋਲ ਸਾਰੇ ਐਵੀਡੈਂਸ ਆ ਗਏ ਨੇ, ਸਾਰੇ ਸਬੂਤ ਨੇ ਜੋ ਤੇਰੇ ਖਿਲਾਫ ਨੇ। ਹੁਣ ਤੇਰਾ ਜੋ ਕੋਰਟ ਮਾਰਸ਼ਲ ਹੋਏਗਾ ਉਹ ਤਾਂ ਅਲੱਗ ਹੋਏਗਾ, ਇੱਧਰ ਸਾਡੇ ਜੋ ਇੰਡੀਅਨ ਆਰਮੀ ਦਾ ਲਾਅ ਦੇ ਹਿਸਾਬ ਨਾਲ ਇੱਕ ਜੋ ਤੂੰ ਮਰਡਰ ਕੀਤਾ ਆ, ਕਿਡਨੈਪਿੰਗ, ਦੋਵਾਂ ਚੋਂ ਜੋ ਵੀ ਕੁਛ ਹੈ ਉਹਦੇ ਲਈ ਤੂੰ ਅੰਦਰ ਜਾਏਗਾ। ਅਤੇ ਬੜੀ ਮੁਸ਼ਕਿਲ ਦੇ ਬਾਅਦ ਉਹ ਆਰਮੀ ਦਾ ਜੋ ਜਵਾਨ ਸੀਗਾ ਉਹ ਟੁੱਟ ਜਾਂਦਾ ਹੈ ਸਭ ਕੁਛ ਸੁਣ ਕੇ, ਤਾਂ ਜੋ ਪੁਲਿਸ ਨੂੰ ਕਹਿੰਦਾ ਹੈ ਕਿ ਠੀਕ ਹੈ, ਤੁਸੀਂ ਮੇਰੇ ਨਾਲ ਚੱਲੋ। ਇਸ ਤੋਂ ਬਾਅਦ ਇੱਕੀ ਅਕਤੂਬਰ ਨੂੰ ਪੁਲਿਸ ਟੀਮ ਨੂੰ ਉਹ ਨਾਲ ਲੈ ਕੇ ਨਾਗਪੁਰ ਦੇ ਉਸੇ ਹੀ ਹਾਈਵੇ ਉੱਪਰ ਜਿਹੜਾ ਜੰਗਲ ਸੀਗਾ ਉਹਦੇ ਕਰੀਬ ਜਾਂਦਾ। ਉੱਥੇ ਜਾ ਕੇ ਗੱਡੀ ਰੁਕਦੀ ਹੈ, ਤਾਂ ਪੁਲਿਸ ਦੀ ਟੀਮ ਦੇ ਨਾਲ ਉਹ ਪੈਦਲ ਚੱਲਦਾ ਆ, ਜੰਗਲ ਦੇ ਅੰਦਰ ਜਾਂਦਾ ਹੈ। ਅੰਦਰ ਜਾ ਕੇ ਇੱਧਰ ਉੱਧਰ ਦੇਖਦਾ ਹੈ ਤਾਂ ਉਹਨੂੰ ਸਾਹਮਣੇ ਹੀ ਇੱਕ ਜੋ ਸੀਗਾ ਸੀਮਿੰਟ ਦੇ ਨਾਲ ਇੱਕ ਜ਼ਮੀਨ ਦੇ ਉੱਪਰ ਸੀਮਿੰਟ ਦੇ ਨਾਲ ਕੁਛ ਸੀਮੈਂਟਡ ਪਲੇਸ ਸੀਗਾ। ਐਵੇਂ ਲੱਗਦਾ ਸੀਗਾ ਕਿ ਜਿਵੇਂ ਸੀਮਿੰਟ ਦੇ ਨਾਲ ਉਹਦੇ ਉੱਪਰ ਕੁਛ ਬਣਾਇਆ ਹੋਏ ਮਿੱਟੀ ਦੇ ਉੱਪਰ। ਤਾਂ ਪੁਲਿਸ ਨੂੰ ਇਸ਼ਾਰਾ ਕਰਦਾ ਹੈ ਕਿ ਇਸੇ ਹੀ ਸੀਮਿੰਟ ਦੇ ਨੀਚੇ ਹੈ ਜੋ ਜਯੋਤਸਨਾ ਆ। ਪੁਲਿਸ ਨੂੰ ਲੱਗਿਆ ਕਿ ਜਯੋਤਸਨਾ ਇਹ ਹੁਣ ਕੋਈ ਕਹਾਣੀ ਸੁਣਾਏਗਾ। ਤਾਂ ਪੁਲਿਸ ਟੀਮ ਦੇ ਨਾਲ ਜੋ ਮੁਲਾਜ਼ਮ ਆਏ ਸੀਗੇ ਤਾਂ ਉਹਨਾਂ ਨੂੰ ਪੁਲਿਸ ਦੇ ਮੇਨ ਅਫਸਰ ਨੇ ਕਿਹਾ ਕਿ ਇਹਨੂੰ ਪੱਟੋ ਤਾਂ ਵੇਖੋ ਕਿ ਨੀਚੇ ਕੀ ਹੈ। ਤਾਂ ਜਦੋਂ ਪੱਟਦੇ ਹੈ ਤਾਂ ਉਹਨਾਂ ਨੂੰ ਨੀਚੇ ਇੱਕ ਕੰਕਾਲ ਮਿਲਦਾ ਹੈ। ਉਸ ਕੰਕਾਲ ਦੇ ਨਾਲ ਜੋ ਵੀ ਚੀਜ਼ਾਂ ਮਿਲੀਆਂ ਸੀਗੀਆਂ, ਜੋ ਜਯੋਤਸਨਾ ਦੇ ਘਰ ਵਾਲੇ ਸੀਗੇ, ਉਹਦਾ ਭਰਾ ਸੀਗਾ, ਮਾਤਾ ਪਿਤਾ ਸੀਗੇ, ਉਹਨਾਂ ਨੇ ਫੌਰਨ ਪਹਿਚਾਣ ਲਿਆ ਕਿ ਇਹ ਜਯੋਤਸਨਾ ਦੇ ਹੀ ਸੀਗੇ। ਤਾਂ ਹੁਣ ਪਤਾ ਚੱਲਿਆ ਕਿ ਜੋ ਜਯੋਤਸਨਾ ਹੈ ਉਹਦਾ ਕਤਲ ਹੋ ਚੁੱਕਿਆ। ਹੁਣ ਕਾਤਲ ਸੀਗਾ ਜਿਹੜਾ ਉਹ ਖੁਦ ਉਸ ਜਗ੍ਹਾ 'ਤੇ ਲੈ ਕੇ ਆਇਆ ਸੀ ਪੁਲਿਸ ਨੂੰ ਜਿੱਥੇ ਉਹਨੇ ਲਾਸ਼ ਨੂੰ ਦਫਨਾਇਆ ਸੀ। ਤਾਂ ਹੁਣ ਪੁਲਿਸ ਨੇ ਅੱਗੇ ਉਹਨੂੰ ਪੁੱਛਿਆ ਅਜੇ ਵਾਨਖੇੜੇ ਨੂੰ ਕਿ ਤੂੰ ਇਹਨੂੰ ਕਿਉਂ ਮਾਰਿਆ? ਤਾਂ ਅਜੇ ਵਾਨਖੇੜੇ ਨੇ ਜਿਹੜੀ ਕਹਾਣੀ ਸੁਣਾਈ ਸੀਗੀ, ਉਹਨੇ ਕਿਹਾ ਕਿ ਅਸੀਂ ਦੋ ਸਾਲ ਤੋਂ ਇੱਕ ਦੂਜੇ ਦੇ ਨਾਲ ਰਹਿ ਰਹੇ ਸੀਗੇ, ਪਰ ਉਹ ਮੇਰੇ 'ਤੇ ਸ਼ਾਦੀ ਦਾ ਸੀਗਾ ਜੋ ਵਿਆਹ ਦਾ ਸੀਗਾ ਜੋ ਦਬਾਅ ਬਣਾ ਰਹੀ ਸੀ ਅਤੇ ਮੈਂ ਉਹਨੂੰ ਲਗਾਤਾਰ ਉਹਨੂੰ ਮਨਾ ਕਰ ਰਿਹਾ ਸੀ, ਲੇਕਿਨ ਹੁਣ ਉਹ ਮੇਰਾ ਪਿੱਛਾ ਨਹੀਂ ਸੀ ਛੱਡ ਰਹੀ। ਉਹ ਕਹਿ ਰਹੀ ਸੀਗੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਆ। ਤਾਂ ਅਜੇ ਵਾਨਖੇੜੇ ਸੀਗਾ ਉਹ ਕਹਿੰਦਾ ਕਿ ਹੁਣ ਉਹਨੇ ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਸੀਗੀਆਂ, ਨਹੀਂ ਤਾਂ ਮੈਂ ਤੇਰੇ 'ਤੇ ਕੇਸ ਕਰਾਂਗੀ। ਤਾਂ ਅਜੇ ਅਜੇ ਦੱਸਦਾ ਹੈ ਕਿ ਉਹਨੇ ਮੈਨੂੰ ਕਿਹਾ ਕਿ ਮੈਂ ਤੇਰੇ ਸੀਨੀਅਰ ਅਫਸਰ ਨੂੰ ਤੇਰੀ ਸ਼ਿਕਾਇਤ ਕਰਾਂਗੀ।
ਕਿ ਤੂੰ ਮੇਰੇ ਨਾਲ ਚੀਟ ਕੀਤਾ ਆ। ਇਹ ਸਾਰੀਆਂ ਚੀਜ਼ਾਂ ਤੋਂ ਅਜੇ ਕਹਿੰਦਾ ਕਿ ਮੈਂ ਬਹੁਤ ਘਬਰਾ ਗਿਆ ਸੀ, ਮੈਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਇਤਫਾਕ ਦੇ ਨਾਲ ਇੱਕ ਆਰਮੀ ਦਾ ਜਵਾਨ ਹੋਣ ਦੇ ਨਾਲ ਨਾਲ ਉਹ ਫਿਲਮਾਂ ਵੇਖਣੀਆਂ ਮੈਨੂੰ ਬੇਹੱਦ ਪਸੰਦ ਸੀਗੀਆਂ। ਤਾਂ ਉਹ ਦੱਸਦਾ ਹੈ ਕਿ ਉਹਨੇ ਇੱਕ ਫਿਲਮ ਆ ਦ੍ਰਿਸ਼ਿਅਮ ਫਿਲਮ, ਤਾਂ ਕਹਿੰਦਾ ਹੈ ਕਿ ਮੈਂ ਉਹਨੂੰ ਵਾਰ-ਵਾਰ ਵੇਖਿਆ, ਤਾਂ ਕਹਿੰਦਾ ਮੈਨੂੰ ਉੱਥੋਂ ਆਈਡੀਆ ਮਿਲਿਆ ਕਿ ਮੈਨੂੰ ਐਵੇਂ ਕਰਨਾ ਚਾਹੀਦਾ ਹੈ। ਇਤਫਾਕ ਦੇ ਨਾਲ ਜਾਂ ਖੁਸ਼ਨਸੀਬੀ ਲਾ ਲਓ, ਬਦਨਸੀਬੀ ਦੇ ਨਾਲ ਦ੍ਰਿਸ਼ਿਅਮ ਫਿਲਮ ਦੇਖ ਰੱਖੀ ਸੀ। ਤਾਂ ਉਹ ਕਹਿੰਦੇ ਕਿ ਮੈਨੂੰ ਉੱਥੋਂ ਆਈਡੀਆ ਮਿਲ ਗਿਆ। ਉਸ ਤੋਂ ਬਾਅਦ ਮੈਂ ਅਠਾਈ ਅਗਸਤ ਨੂੰ ਫੋਨ ਕੀਤਾ, ਮੈਂ ਹੋਟਲ 'ਚ ਗਿਆ, ਕੁਛ ਦੇਰ ਉੱਥੇ ਰੁਕਿਆ, ਥੋੜ੍ਹਾ ਅਸੀਂ ਘੁੰਮੇ ਫਿਰੇ, ਤਾਂ ਇਹਦੇ ਨਾਲ ਖੁਸ਼ ਹੋ ਗਈ ਉਹ ਕਿ ਚਲੋ ਠੀਕ ਆ, ਅਸੀਂ ਥੋੜ੍ਹਾ ਬਹੁਤਾ ਆਊਟਿੰਗ ਕੀਤੀ ਹੈ। ਤਾਂ ਕਹਿੰਦੇ ਕਿ ਫਿਰ ਮੈਂ ਇੱਕ ਜਗ੍ਹਾ 'ਤੇ ਰੁਕਿਆ, ਉੱਥੇ ਸ਼ਹਿਰ ਦੇ ਅੱਗੇ ਇੱਕ ਨਾਕਾ ਸੀਗਾ ਟੋਲ, ਉੱਥੇ ਅਸੀਂ ਰੁਕੇ ਤਾਂ ਅਸੀਂ ਕੋਲਡ ਡਰਿੰਕ ਲਈ। ਕਹਿੰਦੇ ਕਿ ਮੈਂ ਕੋਲਡ ਡਰਿੰਕ ਦੇ ਵਿੱਚ ਨਸ਼ੀਲੀ ਦਵਾ ਉਹਦੇ 'ਚ ਮਿਲਾ ਦਿੱਤੀ ਅਤੇ ਜੋ ਜੋਤਸਨਾ ਨੇ ਉਹਨੂੰ ਪੀ ਲਿਆ। ਅਸੀਂ ਨਾਕਾ ਪਾਰ ਕੀਤਾ ਤਾਂ ਹੌਲੇ ਹੌਲੇ ਜੋ ਜੋਤਸਨਾ ਬੇਹੋਸ਼ ਹੋ ਗਈ। ਉਸ ਤੋਂ ਬਾਅਦ ਕਹਿੰਦੇ ਕਿ ਮੈਂ ਇੱਕ ਸੁੰਨਸਾਨ ਜਗ੍ਹਾ 'ਤੇ ਲਿਜਾ ਕੇ ਗੱਡੀ ਰੋਕਤੀ ਅਤੇ ਕਿਨਾਰੇ 'ਤੇ ਉਤਾਰ ਦਿੱਤੀ। ਜੋਤਸਨਾ ਬੇਹੋਸ਼ ਸੀ। ਕਹਿੰਦਾ ਕਿ ਮੈਂ ਉਹਦਾ ਗਲਾ ਘੁੱਟਤਾ। ਕਹਿੰਦਾ ਜਦੋਂ ਤੱਕ ਮੈਨੂੰ ਯਕੀਨ ਨਹੀਂ ਹੋ ਗਿਆ ਕਿ ਉਹ ਮਰ ਗਈ ਹੈ, ਤਾਂ ਕਹਿੰਦਾ ਉਦੋਂ ਤੱਕ ਮੈਂ ਉਹਦਾ ਗਲਾ ਦਬਾ ਕੇ ਰੱਖਿਆ। ਕਹਿੰਦਾ ਜਦੋਂ ਮੈਨੂੰ ਪਤਾ ਲੱਗ ਗਿਆ ਕਿ ਉਹ ਮਰ ਗਈ ਹੈ, ਤਾਂ ਕਹਿੰਦਾ ਮੈਂ ਉਹਨੂੰ ਕੰਧੇ 'ਤੇ ਚੱਕ ਕੇ ਜੰਗਲ ਦੇ ਅੰਦਰ ਲੈ ਕੇ ਗਿਆ।
ਜੋਤਸਨਾ ਦੀ ਲਾਸ਼ ਨੂੰ ਉੱਥੇ ਰੱਖ ਕੇ ਕਹਿੰਦਾ ਵਾਪਸ ਮੈਂ ਗੱਡੀ 'ਚ ਬਾਕੀ ਸਮਾਨ ਫਿਰ ਤੋਂ ਲੈਣ ਆਇਆ, ਜਿਹਦਾ ਇੰਤਜ਼ਾਮ ਮੈਂ ਪਹਿਲਾਂ ਹੀ ਕੀਤਾ ਸੀਗਾ। ਸੀਮੈਂਟ ਅਤੇ ਮੈਂ ਇੱਕ ਕਹੀ ਲੈ ਕੇ ਆਇਆ। ਕਹਿੰਦਾ ਕਿ ਇਹ ਸਾਰੀਆਂ ਚੀਜ਼ਾਂ ਮੈਂ ਲਿਆ ਕੇ ਕਹੀ ਦੇ ਨਾਲ ਖੱਡਾ ਕੀਤਾ, ਉਹਦੇ ਅੰਦਰ ਜੋਤਸਨਾ ਦੀ ਲਾਸ਼ ਨੂੰ ਰੱਖ ਕੇ ਉੱਤੇ ਮਿੱਟੀ ਪਾਈ ਅਤੇ ਉਹਦੇ ਉੱਪਰ ਸੀਮੈਂਟ ਪਾਉਣਾ ਸ਼ੁਰੂ ਕਰ ਦਿੱਤਾ। ਕਹਿੰਦੇ ਕਿ ਆਲੇ ਦੁਆਲੇ ਜਿਹੜੀਆਂ ਛੋਟੀਆਂ-ਛੋਟੀਆਂ ਝਾੜੀਆਂ ਸੀਗੀਆਂ, ਉਹਨਾਂ ਨੂੰ ਮੈਂ ਸੀਮੈਂਟ ਦੇ ਉੱਤੇ ਰੱਖ ਦਿੱਤਾ ਤਾਂ ਕਿ ਐਵੇਂ ਲੱਗੇ ਕਿ ਇਹ ਜੰਗਲ ਦਾ ਹਿੱਸਾ ਹੀ ਹੈ। ਉਸ ਤੋਂ ਬਾਅਦ ਜਦੋਂ ਮੈਂ ਸਭ ਕੁਛ ਇਹ ਕੀਤਾ ਤਾਂ ਅਗਲੇ ਹੀ ਦਿਨ ਮੈਂ ਸਵੇਰੇ ਨਾਗਾਲੈਂਡ ਲਈ ਨਿਕਲ ਗਿਆ। ਨਾਗਾਲੈਂਡ ਜਾਂਦੇ ਮੈਂ ਹੋਸਪਿਟਲ ਵਿੱਚ ਸਭ ਤੋਂ ਪਹਿਲਾਂ ਐਡਮਿਟ ਹੋਇਆ ਅਤੇ ਕਿਹਾ ਕਿ ਮੇਰੀ ਤਬੀਅਤ ਖਰਾਬ ਆ, ਦੋ ਦਿਨ ਤੋਂ ਮੈਨੂੰ ਬਹੁਤ ਜ਼ਿਆਦਾ ਸ਼ੂਗਰ ਆ ਅਤੇ ਮੈਂ ਬਹੁਤ ਜ਼ਿਆਦਾ ਬਿਮਾਰ ਹਾਂ। ਕਹਿੰਦਾ ਮੈਨੂੰ ਲੱਗਿਆ ਕਿ ਜਦੋਂ ਤੱਕ ਜੋਤਸਨਾ ਦੀ ਲਾਸ਼ ਮਿਲੇਗੀ ਤਾਂ ਸਾਰਿਆਂ ਨੂੰ ਐਵੇਂ ਲੱਗੇਗਾ ਕਿ ਮੈਂ ਤਾਂ ਨਾਗਾਲੈਂਡ ਵਿੱਚ ਸੀਗਾ, ਆਪਣੀ ਡਿਊਟੀ 'ਤੇ ਸੀਗਾ ਅਤੇ ਸਾਰੇ ਸਬੂਤ ਮੇਰੇ ਹੱਕ ਵਿੱਚ ਹੋਣਗੇ, ਤਾਂ ਕਿਸੇ ਨੂੰ ਪਤਾ ਨਹੀਂ ਲੱਗੇਗਾ ਕਿ ਉਸ ਦਾ ਕਤਲ ਹੈ ਜੋ ਮੈਂ ਕੀਤਾ ਆ। ਕਹਿੰਦਾ ਦੂਸਰਾ ਜੋ ਮੈਂ ਦ੍ਰਿਸ਼ਿਅਮ ਫਿਲਮ ਨੂੰ ਵੇਖਿਆ, ਉੱਥੋਂ ਮੈਨੂੰ ਇੱਕ ਆਈਡੀਆ ਮਿਲਿਆ। ਮੈਂ ਸਭ ਕੁਝ ਕਰ ਲਿਆ। ਉਸ ਤੋਂ ਬਾਅਦ ਮੈਂ ਜੋਤਸਨਾ ਦਾ ਮੋਬਾਈਲ ਆਪਣੇ ਕੋਲ ਰੱਖਿਆ। ਜੋਤਸਨਾ ਦੇ ਮੋਬਾਈਲ ਨੂੰ ਲੈ ਕੇ ਮੈਂ ਫਿਰ ਵਾਪਸ ਆਇਆ ਨਾਕੇ ਦੇ ਕੋਲ। ਉੱਥੇ ਟੋਲ ਦੇ ਕੋਲ ਹੀ ਜੋ ਗੱਡੀਆਂ ਨੇ ਉਹ ਰੁਕਦੀਆਂ ਨੇ, ਕਿਉਂਕਿ ਟੋਲ ਕਟਵਾਉਂਦੇ ਨੇ ਲੋਕੀ। ਤਾਂ ਉੱਥੇ ਜਾ ਕੇ ਮੈਂ ਥੋੜ੍ਹੀ ਦੂਰੀ 'ਤੇ ਆਪਣੀ ਗੱਡੀ ਰੋਕੀ, ਤਾਂ ਮੈਂ ਇੰਤਜ਼ਾਰ ਕੀਤਾ। ਹੁਣ ਟਰੱਕਾਂ ਦੀ ਲੰਬੀ ਲਾਈਨ ਸੀ, ਤਾਂ ਮੈਂ ਪਤਾ ਕੀਤਾ ਕਿ ਜਿਹੜੇ ਐਵੇਂ ਦੇ ਟਰੱਕ ਦਾ ਜੋ ਨੈਸ਼ਨਲ ਪਰਮਿਟ ਵਾਲਾ ਟਰੱਕ ਹੋਏ। ਤਾਂ ਉੱਥੇ ਮੈਂ ਜਦੋਂ ਉਸ ਟਰੱਕ ਨੂੰ ਖੜ੍ਹਾ ਦੇਖਿਆ ਤਾਂ ਮੈਂ ਚੁੱਪਚਾਪ ਉਹਦੇ ਪਿੱਛੇ ਗਿਆ। ਰਾਤ ਦਾ ਹਨੇਰਾ ਸੀਗਾ। ਮੈਂ ਮੋਬਾਈਲ ਨੂੰ ਸਾਇਲੈਂਟ ਕੀਤਾ ਅਤੇ ਉਸ ਟਰੱਕ ਦੇ ਅੰਦਰ ਉਸ ਮੋਬਾਈਲ ਨੂੰ ਸੁੱਟ ਦਿੱਤਾ। ਹੁਣ ਜਿੱਥੇ ਜਿੱਥੇ ਟਰੱਕ ਜਾਂਦਾ ਸੀਗਾ, ਮੋਬਾਈਲ ਦਾ ਲੋਕੇਸ਼ਨ, ਆਹੀ ਗੱਲ ਸੀਗੀ ਕਿ ਪੁਲਿਸ ਨੂੰ ਕਨਫਿਊਜ਼ ਕਰਨਾ ਸੀ, ਤਾਂ ਕਿ ਪੁਲਿਸ ਨੂੰ ਲੱਗੇ ਕਿ ਜਯੋਤਸਨਾ ਜਿੰਦਾ ਹੈ ਅਤੇ ਉਹ ਆਪਣੀ ਮਰਜ਼ੀ ਦੇ ਨਾਲ ਇੱਧਰ ਉੱਧਰ ਘੁੰਮ ਰਹੀ ਹੈ। ਤਾਂ ਇਸੇ ਲਾਪਰਵਾਹੀ ਕਰਕੇ ਇਸ ਕੇਸ ਨੂੰ, ਅਠਾਈ ਅਗਸਤ ਦਾ ਮਾਮਲਾ ਸੀ, ਵੀਹ ਅਕਤੂਬਰ ਨੂੰ ਇਹ ਕੇਸ ਵਰਕਆਊਟ ਹੋਇਆ। ਲਗਭਗ ਦੋ ਮਹੀਨੇ ਲੱਗ ਗਏ। ਆਰਮੀ ਮੈਨ ਨੂੰ ਹੁਣ ਪਕੜ ਲਿਆ ਸੀਗਾ। ਹੁਣ ਉਹ ਪੁਲਿਸ ਦੀ ਕਸਟਡੀ ਵਿੱਚ ਸੀ, ਉਸ ਤੋਂ ਪੁੱਛਤਾਛ ਹੋਈ। ਮੋਬਾਈਲ ਨੂੰ ਜੋ ਹੈ ਬਰਾਮਦ ਕਰਨ ਲਈ ਪੁਲਿਸ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ, ਜੋ ਇਸ ਕੇਸ ਵਿੱਚ ਬਹੁਤ ਵੱਡਾ ਸਬੂਤ ਹੋ ਸਕਦਾ ਆ। ਤਾਂ ਇਹ ਸੀਗੀ ਅੱਜ ਦੀ ਕਹਾਣੀ। ਕੇਸ ਚੱਲ ਰਿਹਾ ਹੈ, ਵੇਖੋ ਅੱਗੇ ਕੀ ਬਣਦਾ ਇਸ ਕੇਸ ਵਿੱਚ, ਉਹਨੂੰ ਕੀ ਸਜ਼ਾ ਹੁੰਦੀ ਹੈ। ਤਾਂ ਕਿਵੇਂ ਦੀ ਲੱਗੀ ਤੁਹਾਨੂੰ ਇਹ ਕਹਾਣੀ? ਸਾਨੂੰ ਆਪਣੇ ਕੀਮਤੀ ਵਿਚਾਰ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ।